ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਜੀ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੱਲ੍ਹ ਦੀ ਇੱਕ ਖਬਰ ਹੈ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ ਕਿ ਜਿਹੜੇ ਆਪਣੇ ਹਲਕਾ ਵਿਧਾਇਕ ਜ਼ੀਰਕਪੁਰ ਹੈ ਕੁਲਜੀਤ ਸਿੰਘ ਰੰਧਾਵਾ, ਉਹਨਾਂ ਦੇ PA ਨਿਤਿਨ ਕਪੂਰ ਨੇ ਚੌਂਕੀ ਇੰਚਾਰਜ ਬਰਮਾ ਸਿੰਘ ਕੋਲੋਂ ਇੱਕ ਲੱਖ ਰੁਪਏ ਦੀ ਡਿਮਾਂਡ ਕੀਤੀ ਹੈ। ਤੇ ਜਿਹੜਾ ਇਹ ਇਲਜ਼ਾਮ ਹੈ, ਇਹ ਹੋਰ ਕਿਸੇ ਨੇ ਨਹੀਂ, ਆਮ ਆਦਮੀ ਪਾਰਟੀ ਦੇ ਹੀ ਬਲਟਾਣਾ ਦੇ ਵਾਰਡ ਨੰਬਰ ਚਾਰ ਦੇ ਇੰਚਾਰਜ ਹੈ ਜਿਹੜੇ ਵਿਕਰਮ ਧਵਨ, ਉਹਨਾਂ ਨੇ ਲਗਾਇਆ। ਤੇ ਬੜਾ ਗੰਭੀਰ ਆਰੋਪ ਹੈ ਜਿਹੜਾ ਉਹ ਹਲਕਾ ਵਿਧਾਇਕ ਤੇ ਲੱਗਿਆ ਹੈ। ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆ, ਉਹ ਲੋਕਾਂ ਨੇ ਤਾਂ ਚੁਣੀ ਸੀ ਕਿ ਲੋਕ ਦੁਖੀ ਸੀ ਭ੍ਰਸ਼ਟਾਚਾਰ ਤੋਂ, ਕੰਮ ਨਾ ਹੋਣ ਤੋਂ, ਪਰ ਅਜਿਹੇ ਇਲਜ਼ਾਮ ਲੱਗ ਰਹੇ ਆ ਹਲਕਾ ਵਿਧਾਇਕ ਤੇ, ਬੜਾ ਗੰਭੀਰ ਮਸਲਾ। ਪਰ ਉਸ ਤੋਂ ਬਾਅਦ ਜਦ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨਾਲ ਇਸ ਬਾਰੇ ਗੱਲ ਕਰ- ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੰਨਿਆ ਕਿ ਜਿਹੜਾ ਅ, ਵਿਕਰਮ ਧਵਨ ਹੈ ਉਹ ਸਾਡੀ ਪਾਰਟੀ ਦਾ ਕਾਰਜਕਰਤਾ ਹੈ, ਪਰ ਉਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਉਹ ਪਹਿਲਾਂ ਵੀ ਅਜਿਹੀਆਂ ਹਰਕਤਾਂ ਕਰਦਾ ਰਿਹਾ ਤੇ ਹੁਣ ਵੀ ਜਾਣ ਬੁੱਝ ਕੇ ਪਾਰਟੀ ਨੂੰ ਬਦਨਾਮ ਕਰਨ ਲਈ ਉਹ ਅ, ਅਜਿਹੀਆਂ ਹਰਕਤਾਂ ਕਰ ਰਿਹਾ ਹੈ। ਤੇ ਜਿਹੜਾ ਵਿਕਰਮ ਧਵਨ ਹੈ, ਉਹਨੇ ਆਪਣੀ ਜਿਹੜੀ ਐਪਲੀਕੇਸ਼ਨ ਆ ਸੀਐਮ ਵਿੰਡੋ ਦੇ ਵਿੰਡੋ ਦੇ ਐਂਟੀ ਕਰਪਸ਼ਨ ਸੈੱਲ ਆ ਜਿਹੜਾ, ਉੱਥੇ ਪਾਈ ਆ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਹੋਇਆ। ਆਪਾਂ ਤੁਹਾਨੂੰ ਇੱਕ ਕਲਿੱਪ ਵੀ ਸੁਣਾਵਾਂਗੇ ਜਿਹੜੀ ਅ, ਜਿਹੜੀ ਵਿਕਰਮ ਅ, ਧਵਨ ਨੇ ਪੱਤਰਕਾਰਾਂ ਨੂੰ ਦਿੱਤੀ ਹੈ। ਤੇ ਅ, ਹਲਕਾ ਵਿਧਾਇਕ ਅ, ਜਿਹੜੇ ਕੁਲਜੀਤ ਰੰਧਾਵਾ ਆ, ਉਹਨਾਂ ਦੀ ਵੀ ਆਪਾਂ ਤੁਹਾਨੂੰ ਵੀਡੀਓ ਸੁਣਾਉਂਦੇ ਹਾਂ, ਉਹਨਾਂ ਨੇ ਇਸ ਬਾਰੇ ਕੀ ਕਿਹਾ ਤੇ ਜਿਹੜੇ ਲੋਕ ਹੈ, ਹੋਰ ਲੋਕ ਹੈ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਹਾਂਜੀ ਧਵਨ ਸਾਹਿਬ ਜੀ, ਉਹ ਆਡੀਓ ਜਿਹੜੀ ਬਰਮਾ ਸਿੰਘ ਜੀ ਦੇ ਨਾਲ ਜਿਹੜਾ ਤੁਸੀਂ ਐਵੀਡੈਂਸ ਲਾਇਆ ਕਿ ਬਰਮਾ ਸਿੰਘ ਜੀ ਦੇ ਨਾਲ ਜਿਹੜੀ ਗੱਲਬਾਤ ਹੋਈ ਹੋਈ ਹੈ, ਉਹ ਤੁਸੀਂ ਇੱਕ ਵਾਰ ਅ, ਸੁਣਾ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਧਵਨ ਜੀ।
ਹੋਰ ਸੁਣਾਓ ਜੀ, ਠੀਕ ਹੈ ਵੀਰ ਜੀ?
ਬਹੁਤ ਵਧੀਆ ਵਧੀਆ।
ਵੀਰ ਜੀ, ਮੈਂ ਨਾ ਕੱਲ ਗਿਆ ਸੀ ਰਾਤੀ ਰਾਤ ਕੋਲ ਕੱਲ੍ਹ।
ਹਾਂ।
ਮੈਂ ਉਹਨੂੰ ਫਿਰ ਦੱਸਿਆ, ਮੈਂ ਕਿਹਾ ਤੂੰ ਯਾਰ ਰਿਪੋਰਟ ਬਣਾ ਦੇਣੀ ਸੀ ਕੁਛ ਨਹੀਂ, ਕਿਉਂਕਿ ਐਸਐਸਪੀ ਸਾਹਿਬ ਤੋਂ ਨਾ ਆਰਡਰ ਆ ਗਏ ਸਾਰੇ ਤੁਹਾਡੇ ਚੌਕੀ ਥਾਣਿਆਂ ਨੂੰ, ਜਿੱਥੇ ਬਣਾ ਕੇ ਨਾ ਫਟਾਫਟ ਭੇਜੋ ਬਣਾ ਕੇ ਅੱਗੇ ਹੈ। ਪਰ ਮੈਂ ਗਿਆ, ਉਹ ਜਸਵੀਰ ਯੁਕਤ ਵਾਲਾ ਇਹ ਢੋਲ ਜਿਹੜੇ ਲੱਗਿਆ ਸੀ ਫਟਾਫਟ ਕਾਰਵਾਈਆਂ ਪਾਣਾ ਸੀ ਅੱਗੇ ਲੈ ਕੇ ਬਣਾ ਦੇ ਬੰਦਿਆਂ ਨੂੰ, ਠੀਕ ਹੈ ਨਾ ਵੀਰ ਜੀ? ਹੁਣ ਇਹ ਮੈਨੂੰ ਕਹਿੰਦਾ ਤਮਨ ਜਿਵੇਂ ਤੂੰ ਕਹੇਗਾ ਉਵੇਂ ਲਿਖਦਾ ਮੈਂ, ਠੀਕ ਹੈ ਨਾ ਵੀਰ ਜੀ? ਮੈਨੂੰ ਨਹੀਂ ਪਤਾ ਮੈਂ ਕਿਵੇਂ ਉਹਦੀ ਕੁਛ ਪਾਣੀ, ਮੈਨੂੰ ਉਹਦਾ ਕੋਈ ਗਾਈਡ ਕਰੋ ਮੈਂ ਕਿਵੇਂ ਲਿਖਵਾਵਾਂ ਉੱਥੇ। ਕੱਲ ਜਾਊਂਗਾ, ਅੱਜ ਨਹੀਂ ਜਾਊਂਗਾ ਤੇ ਕੋਲ ਨਾ।
ਧਵਨ, ਉਹਦੇ ਉਹ ਚ ਨਹੀਂ, ਵਹਿਮਾਂ ਚ ਨਹੀਂ ਪੈਣਾ, ਤੇਰੀ ਤੇਰੀ ਕਾਰਵਾਈ ਉੱਥੇ ਹੋ ਜਾਣੀ ਆ।
ਹਾਂ।
ਉਹ ਭੇਜਤੀ ਰਿਪੋਰਟ ਇਹਨਾਂ ਨੇ।
ਭੇਜ ਦਿੱਤੀ ਹੈ, ਭੇਜਤੀ ਹੈ ਨਾ ਇਹਨੇ?
ਹਾਂ, ਭੇਜਤੀ ਭੇਜਤੀ ਭੇਜਤੀ।
ਹਾਂ, ਮੈਂ ਦੱਸਿਆ ਨਹੀਂ ਬਣਿਆ ਨਾ।
ਹਾਂ।
ਅੱਛਾ, ਭੇਜ ਦਿੱਤੀ ਨਾ ਇਹਨਾਂ ਨੇ?
ਭੇਜਤੀ ਭੇਜਤੀ।
ਤੁਹਾਡਾ ਕਿੰਨਾ ਪੈਣਾ ਤੋਂ?
ਨਹੀਂ ਨਹੀਂ, ਮੇ- ਮੇਰੇ ਦਸਤਖਤ ਪਹਿਲਾਂ ਹੋਏ ਸੀ, ਉਹ ਜਿਹੜੇ ਵਾਪਸ ਕਰਾਏ ਸੀ ਉਹ ਭੇਜਤੀ ਉਹ।
ਅੱਛਾ, ਭੇਜਤੀ ਨਾ ਉਹਨੇ?
ਹਾਂ।
ਅੱਛਾ, ਠੀਕ ਹੈ।
ਠੀਕ ਹੈ, ਉਹਨੇ ਉੱਥੇ ਕਾਰਵਾਈ ਹੋ ਜਾਣੀ ਹੈ ਤੇਰੀ।
ਸਿੱਧਾ ਰਿਪੋਰਟ ਤੇ ਹੋ ਜਾਏਗੀ ਨਾ ਕਾਰਵਾਈ ਪ੍ਰੋਪਰ?
ਪੱਕਾ ਯਾਰ, ਹੰਡਰਡ ਪਰਸੈਂਟ।
ਠੀਕ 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 ਹੈ ਵੀਰ ਜੀ, ਬਸ ਉਹ ਮੈਂ ਨਾ ਜਾਵਾਂ ਨਾ ਮੈਂ ਨਾਥੀ ਰਾਮ ਕੋਲ।
ਤੇ ਉਹਨੂੰ ਕੀ ਲੋੜ ਆ ਹੁਣ ਇੰਨੀ ਚੱਕਰ ਕੱਟੀ ਜਾਂਦਾ?
ਨਾ ਵੀਰ ਜੀ, ਮੈਂ ਤੁਹਾਨੂੰ ਮੈਂ ਪਤਾ ਕੀ ਗਿਆ, ਮੈਂ ਸੱਚ ਮੈਂ ਤੁਹਾਨੂੰ ਮਿਲਣ ਗਿਆ ਸੀਗਾ, ਮੈਨੂੰ ਵੀਰ ਨੇ ਦੱਸਿਆ ਸੀਗਾ ਨਾ ਉਹਨਾਂ ਦੀ ਟ੍ਰਾਂਸਫਰ ਹੋ ਗਈ ਵੀਰ ਜੀ, ਤੁਸੀਂ ਕੋਲ ਜਾ ਵੀ ਆਈ ਕਦੀ। ਮੈਂ ਗਿਆ ਤਾਂ ਤੁਹਾਡਾ ਕਮਰਾ ਤਾਂ ਚਲੋ ਬੰਦ ਉਹ ਖਾਲੀ ਸੀਗਾ।
ਦੱਸਿਆ ਤਾਂ ਹੈਗਾ ਸੀ, ਉਹ ਉਹਦੇ ਕਰਕੇ ਹੋਣੀ ਸੀ, ਉਹ ਜਿਹੜਾ ਬੈਗ ਐਮਐਲਏ ਨੇ ਲੱਖ ਰੁਪਏ ਮੰਗਿਆ ਸੀ।
ਉਹ ਤਾਂ ਹੋਣਾ ਹੀ ਸੀਗਾ ਵੀਰ ਜੀ, ਉਸ ਤੋਂ ਬਿਨਾਂ ਤਾਂ ਨਹੀਂ। ਵੀਰ ਜੀ, ਇੱਕ ਚੀਜ਼ ਦੱਸੋ, ਬਰਮਾ ਸਿੰਘ ਇਨਸ- ਅੱਛਾ ਇਨਸਾਨ ਚੱਲਦਾ ਹੈ, ਤੁਸੀਂ ਉਹਦੇ ਕੋਲ ਪੋਥੀ ਮੰਗਣ ਗਏ ਇੱਕ ਲੱਖ ਰੁਪਏ ਦੀ?
ਹਾਂ।
ਹੈ ਉਹ ਵੀ ਨਿੱਜੀ ਨੂੰ ਸਾਨੂੰ ਭੇਜ ਕੇ ਮੈਂ ਪੈਸੇ ਮੰਗ ਰਹੇ ਤੁਸੀਂ ਚੌਕੀ ਤੇ ਜਾ ਕੇ।
ਮੈਂ ਉਹ ਕਹਿੰਦਾ ਵੀ PA PA ਦੀ ਕੀ ਜ਼ਰੂਰਤ ਆ ਵੀ ਸਾਲਾ ਉਹ ਆ ਜੇ।
ਹਾਂ, ਨਹੀਂ ਕੀ ਕਹਿੰਦਾ ਕਿ ਤੁਹਾਨੂੰ ਆ ਕੇ ਕਿ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਕਹਿੰਦਾ?
ਆਹੋ, ਕਹਿੰਦਾ ਐਮਐਲਏ ਸਾਹਿਬ ਦੀ ਗੱਲ ਹੋਈ ਹੋਣੀ ਹੈ ਤੁਹਾਡੇ ਨਾਲ।
ਹਾਂ।
ਮੈਂ ਕਿਹਾ ਵੀ ਮੇਰੇ ਨਾਲ ਤਾਂ ਗੱਲ ਨਹੀਂ ਹੋਈ।
ਹਾਂ।
ਕਹਿੰਦਾ ਜੀ ਐਂ ਐਨੇ ਪੈਸੇ ਮੰਗਾਏ। ਮੈਂ ਕਿਹਾ ਵੀ ਭਾਈ ਮੈਂ ਐਨੇ ਜੋਗਰੇ ਤਾਂ ਹੈ ਨਹੀਂ ਅਸੀਂ।
ਹਾਂ।
ਹਾਂ।
ਔਰ ਉਹਦੀ ਜਗ੍ਹਾ ਟ੍ਰਾਂਸਫਰ ਕਰਤੀ ਉਹਨੇ ਤੁਹਾਡੀ।
ਆਹੋ, ਫਿਰ ਉਹ
ਹੋਰ ਕੋਈ ਚਾਰਾ ਨਹੀਂ ਸੀ ਨਾ ਵੀਰ ਜੀ।
ਹੋਰ ਇਹਨਾਂ ਨੂੰ ਕਿਉਂ?
ਹੂੰ, ਉਸ ਤੋਂ ਬੰਦਾ ਕੋਈ ਚਾਰਾ ਨਹੀਂ ਸੀ ਨਾ ਫਿਰ, ਹੋਰ ਕੋਈ ਚਾਰਾ ਤਾਂ ਹੈ ਨਹੀਂ ਸੀਗਾ। ਚਲੋ ਕੋਈ ਨਹੀਂ ਵੀਰ ਜੀ, ਸੱਚੇ ਨਾਲ ਸੱਚੇ ਨਾਲ ਪਰਮਾਤਮਾ ਖੜਾ ਕਰਦਾ ਜਗ੍ਹਾ ਹੋਊਗਾ ਵੀਰ ਜੀ, ਹੈ ਨਾ? ਠੀਕ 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 ਹੈ ਵੀਰ ਜੀ, thank you ਵੀਰ ਜੀ, ਓਕੇ।
ਆਪਾਂ ਤਾਂ ਫੋਨ ਆਪਾਂ ਤਾਂ ਫੋਨ ਵੀ ਨਹੀਂ ਕਰਿਆ।
ਹਾਂਜੀ। ਹਾਂ, ਕੋਈ ਲੋੜ ਹੀ ਨਹੀਂ ਹੈ ਵੀਰ ਜੀ, ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ, ਲੋੜ ਨਹੀਂ ਹੈ। ਜੇ ਸ- ਅਸੀਂ ਫਰੋਤੀ ਨਾ ਲੈਣੀ ਨਾ ਦੇਣੀ ਕਿਸੇ ਨੂੰ ਪੈਸਾ, ਤੇ ਫਿਰ ਆਪਾਂ ਕਾਹਦੇ ਲਈ ਅਸੀਂ ਬਦਲਾਅ ਕਰੀਏ ਆਪਣੇ ਆਪ ਨੂੰ, ਹੈ ਨਾ? ਤੁਸੀਂ ਤਾਂ ਮੈਂ ਇੰਨਾ ਵੀਰ ਜੀ ਇੰਨੀ ਗੁੰਡਾਗਰਦੀ ਬਸ ਗਈ ਕਿ ਤੁਸੀਂ ਚੌਕੀ ਥਾਣੇ ਦੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਹੋਏ ਆ।
ਹਾਂ, ਇਹ ਆ ਗਿਆ ਇਹਨਾਂ ਦਾ।
ਹੈਂ? ਹਾਂਜੀ।
ਇਹ ਆ ਗਿਆ ਹੁਣ।
ਇਹ ਆ, ਹਾਂਜੀ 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 ਵੀਰ ਜੀ, ਹਾਂਜੀ, ਬਿਲਕੁਲ ਵੀਰ ਜੀ, ਚਲੋ ਠੀਕ ਹੈ ਵੀਰ ਜੀ, ਠੀਕ ਹੈ, thank- ਅੱਛਾ, ਕਿੱਥੇ ਬੈਠੇ ਹੋ ਤੁਸੀਂ? ਮੈਂ ਆਇਆ ਕਰਾਂਗਾ ਤਾਂ ਮਿਲ ਕੇ ਜਾਊਂਗਾ ਕਦੇ ਮੈਂ ਆਇਆ ਥਾਣੇ ਦਾ।
ਨਹੀਂ, ਮੈਂ ਇੱਥੇ ਜੀਰਕਪੁਰ ਹੀ ਆ, ਮੈਂ ਥਾਣੇ ਚ।
ਨਹੀਂ, ਕਿ ਕਿਹੜੀ ਜਗ੍ਹਾ ਤੇ ਬੈਠਦੇ ਹੋ?
ਮੈਂ ਜਦੋਂ ਕੱਲ ਨੂੰ ਆਉਂਗਾ ਮੈਂ।
ਨਹੀਂ, ਕਦੇ ਵੀ ਜਦੋਂ ਵੀ ਆਓਗੇ, ਮੈਂ ਕਦੇ ਆਇਆ ਹੋਇਆ ਤਾਂ ਮੈਂ ਕਿਹਾ ਮੈਂ ਆਪਣੇ ਆਪ ਹੀ ਦੱਸਦਾ ਰਹਿੰਦਾ ਨਾ ਮੈਂ ਕਿੱਥੇ ਬੈਠ ਕੇ ਜਾਊਂਗਾ, ਕਿੱਥੇ ਬੈਠਦੇ ਹੋ?
ਮੈਂ ਕੋਈ ਨਹੀਂ, ਕੋਈ ਨਹੀਂ, ਤੁਹਾਨੂੰ ਦੱਸ ਦੂੰ ਕਿਹੜਾ ਦਫ਼ਤਰ ਆਪਣਾ।
ਠੀਕ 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 ਹੈ ਵੀਰ ਜੀ, ਓਕੇ ਓਕੇ ਓਕੇ।
ਇਹਦੀ ਇੱਕ ਆਡੀਓ ਪੈਸੇ ਮੰਗੇ ਇੱਕ ਲੱਖ ਰੁਪਈਆ ਵਰਮਾ ਸਿੰਘ ਤੋਂ ਚੌਂਕੀ।
ਆਡੀਓ ਵਾਇਰਲ ਹੋ ਰਹੀ ਹੈ।
ਬਸ।
ਹਾਂਜੀ।
ਬਸ।
ਇੱਕ ਲੱਖ ਹੀ ਮੰਗਿਆ ਜੀ ਬਸ।
ਅੱਛਾ।
ਫਿਲਹਾਲ ਹਜੇ ਇੱਕ ਲੱਖ ਦੀ ਆਈ ਜੀ ਗੱਲ।
ਫਿਲਹਾਲ?
ਹਾਂਜੀ ਹਾਂਜੀ।
ਉਹ ਯਾਰ ਛੋਟੇ ਵੀਰ, ਕਿਉਂ ਮਜ਼ਾਕ ਕਰਦੇ ਹੋ? ਅੱਜ ਪਹਿਲੀ ਗੱਲ ਤਾਂ ਇਹ ਹੈ ਕਿ ਮੇਰੇ ਕਿਸੇ ਬੰਦੇ ਨੇ ਕੋਈ ਪੈਸਾ ਨਹੀਂ ਮੰਗਿਆ।
ਅੱਛਾ ਜੀ।
ਭਰਪੂਰ ਨੇ ਸਾਰੇ ਲੋਕ, ਪੈਸਾ ਮੰਗਣ ਵਾਲੇ ਲੋਕ ਚਲੇ ਗਏ, ਉਹਨਾਂ ਨੂੰ ਹੋਰ ਕੋਈ ਬਹਾਨਾ ਨਹੀਂ ਲੱਭਦਾ, ਉਹ ਇਹੋ ਜਿਹਾ ਕੁਛ ਨਾ ਕੋਈ ਲੱਭਦੇ ਨੇ। ਲੇਕਿਨ ਮੇਰੇ ਵਰਕਰ ਨੇ ਕਿਸੇ ਨੇ ਅਗਰ ਪੈਸਾ ਮੰਗਿਆ, ਕੋਈ ਸਾਬਤ ਹੁੰਦਾ, ਮੈਂ ਠੋਕ ਕੇ ਉੱਤੇ ਪਰਚਾ ਵੀ ਕਰਾਊਂ, ਮੈਂ ਗਲਤ ਬੰਦੇ ਦੀ ਸਿਫਾਰਿਸ਼।
ਤੁਹਾਡੇ ਵਰਕਰ ਨੇ ਆਰੋਪ ਲਗਾਇਆ ਜੀ।
ਦੇਖੋ, ਹੋ ਸਕਦਾ ਮੇਰਾ ਵਰਕਰ ਨਾ ਹੋਵੇ ਜਿਹਨੇ ਆਰੋਪ ਲਾਇਆ। ਪਹਿਲਾਂ ਆਪਾਂ ਜ਼ਰੂਰ ਚੈੱਕ ਕਰਾਂਗੇ ਇਹਨੂੰ ਕਿ ਵਰਕਰ ਕੌਣ ਹੈ ਦੋਸ਼ ਲਾਉਣ ਵਾਲਾ। ਦੇਖੋ, ਹਰ ਇੱਕ ਪਾਰਟੀ ਦੇ ਵਿੱਚ ਅੱਛੇ ਬੁਰੇ ਲੋਕ ਸਾਰੇ ਹੁੰਦੇ।
ਤੁਸੀਂ ਵੀਡੀਓ ਵਿੱਚ ਦੇਖਿਆ ਕਿ ਜਿਹੜੇ ਵਿਕਰਮ ਧਵਨ ਹੈ, ਉਹ ਆਪਣੀ ਗੱਲ ਤੇ ਅੜਿੱਗ ਹੈ ਤੇ ਪੱਤਰਕਾਰਾਂ ਨੂੰ ਸ਼ੋਅ ਕਰ ਰਹੇ ਆ ਵੀਡੀਓ ਜਿਹਦੇ 'ਚ ਉਹਨਾਂ ਨੇ ਗੱਲਬਾਤ ਕੀਤੀ ਹੈ ਬਰਮਾ ਸਿੰਘ ਨਾਲ, ਅਤੇ ਬਰਮਾ ਸਿੰਘ ਕਹਿ ਰਹੇ ਹੈ ਕਿ ਅ, ਜਿਹੜੇ ਕੁਲਜੀਤ ਸਿੰਘ ਰੰਧਾਵਾ ਦੇ PA ਆ ਨਿਤਿਨ ਲੂਥਰਾ, ਉਹਨਾਂ ਨੇ ਇੱਕ ਲੱਖ ਰੁਪਏ ਮੰਗਿਆ, ਜਦ ਕਿ ਅ, ਜਦ ਹੁਣ ਆਪਾਂ ਨੇ ਬਰਮਾ ਸਿੰਘ ਜਿਹੜੇ ਇੰਚਾਰਜ ਸੀਗੇ ਪਹਿਲਾਂ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਗੱਲ ਤੋਂ ਮਨਾ ਕਰ ਦਿੱਤਾ ਕਿ ਕਿਸੇ ਵੀ ਤਰ੍ਹਾਂ ਦੀ ਪੈਸੇ ਦੀ ਡਿਮਾਂਡ ਕੀਤੀ ਗਈ ਆ। ਤੇ ਜਿਹੜੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ, ਉਹਨਾਂ ਨੇ ਵੀ ਇਸ ਗੱਲ ਤੋਂ ਇਨਕਾਰ ਕੀਤਾ ਕਿ ਉਹਨਾਂ ਦੇ ਕਿਸੇ ਵੀ ਕਰਮਚਾਰੀ ਜਾਂ ਜਿਹੜਾ ਸਾਥੀ ਆ, ਉਹਨਾਂ ਨੇ ਕਿਸੇ ਵੀ ਅ, ਤਰ੍ਹਾਂ ਦੇ ਪੈਸੇ ਦੀ ਡਿਮਾਂਡ ਕੀਤੀ ਹੈ। ਤੇ ਉਹਨਾਂ ਨੇ ਵੀ ਇਹ ਵੀ ਕਿਹਾ ਕਿ ਜੇਕਰ ਉਹਨਾਂ ਦਾ ਕੋਈ ਕਰਮਚਾਰੀ, ਚਾਹੇ ਉਹਨਾਂ ਦਾ ਭਰਾ ਵੀ ਹੋਵੇ ਹੋਵੇ ਜੇਕਰ ਅ, ਉਹ ਅਜਿਹੇ ਭ੍ਰਸ਼ਟਾਚਾਰ 'ਚ ਲਿਪਤ ਹੁੰਦਾ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿੰਨੀ ਕਾਰਵਾਈ ਹੁੰਦੀ ਹੈ ਜਾਂ ਇਹ ਕੇਸ ਅ, ਫਾਈਲਾਂ ਵਿੱਚ ਹੀ ਦਬ ਕੇ ਰਹਿ ਜਾਵੇਗਾ। ਹਾਲਾਂਕਿ ਅ, ਵਿਕਰਮ ਧਵਨ ਨੇ ਜਿਹੜੀ ਸ਼ਿਕਾਇਤ ਆ ਸੀਐਮ ਵਿੰਡੋ ਤੇ ਵੀ, ਅ, ਜਿਹੜਾ ਭ੍ਰਸ਼ਟਾਚਾਰ ਵਿਰੋਧੀ ਨੰਬਰ ਆ, ਉਹਦੇ ਤੇ ਵੀ ਕੀਤੀ ਗਈ ਆ। ਵਿੱਕੀ ਭਵਾਤ, PB ਸੱਤਰ, ਜ਼ੀਰਕਪੁਰ।